ਅੱਜ ਕੱਲ੍ਹ ਦੀਆਂ ਨੂੰਹਾਂ ਕੋਲੇ ਸੱਸ ਸਹੁਰੇ ਲਈ ਟਾਈਮ ਬਿਲਕੁਲ ਨਹੀਂ ਹੈਗਾ। ਚਾਹੇ ਉਹ ਡਿਊਟੀ 'ਤੇ ਜਾਂਦੀ ਹੈ, ਚਾਹੇ ਉਹ ਪ੍ਰੈਗਨੈਂਸੀ ਘਰੇ ਕੰਮ ਕਰਦੀ ਹੈ, ਬਿਲਕੁਲ ਵੀ ਉਹਨਾਂ ਕੋਲੇ ਹੈ ਨਹੀਂ। ਕਿਉਂ ਟਾਈਮ ਐ ਹੈ ਨਹੀਂ? ਜਿੰਨਾ ਕੁ ਟਾਈਮ ਉਹ ਕੰਮ ਕਰਕੇ ਵਿਹਲੀਆਂ ਹੁੰਦੀਆਂ ਨੇ, ਉਹ ਮੋਬਾਇਲ 'ਤੇ ਲੱਗੀਆਂ ਰਹਿੰਦੀਆਂ ਨੇ। ਜੇ ਬਿਰਧ ਸੱਸ ਸਹੁਰਾ ਪਾਣੀ ਦੀ ਘੁੱਟ ਵੀ ਮੰਗ ਲੈਣ, ਖਿੱਚ ਕੇ ਪਤਾ ਕੀ ਜਵਾਬ? ਹੁਣ ਤਾਂ ਹਜੇ ਮੇਰੀ ਮੰਮੀ ਦਾ ਫੋਨ ਆਇਆ ਸੀ। ਜੇ ਤੁਸੀਂ ਕਾਂ ਕਾਂ ਕਰਨ ਲੱਗ ਜਾਂਦੇ ਹੋ, ਉਹ ਉੱਥੇ ਹੀ ਚੁੱਪ ਕਰ ਜਾਂਦੇ ਨੇ ਵਿਚਾਰੇ। ਜੇ ਭਾਈ ਅੱਜ ਅਸੀਂ ਦਵਾਈ ਲੈਣ ਜਾਣਾ ਜਾਂ ਭਾਈ ਅਸੀਂ ਕਿਤੇ ਬਾਹਰ ਅੰਦਰ ਜਾਣਾ, ਜ਼ਰੂਰੀ ਕੰਮ, ਅੱਜ ਤਾਂ ਮੈਂ ਪਾਰਲਰ ਦੇ ਜਾਣਾ ਜੀ, ਅੱਜ ਮੇਰਾ ਕੱਲ੍ਹ ਨੂੰ ਮੇਰੇ ਭਤੀਜੇ ਦਾ ਜਨਮ ਦਿਨ ਆ, ਮੈਂ ਅੱਜ ਆਪਦਾ ਪਾਰਲਰ ਦੇ ਜਾ ਕੇ ਸਜਣਾ ਧਜਣਾ ਵਾ। ਦੇਖੋ, ਸਜਣਾ ਧਜਣਾ ਜ਼ਰੂਰੀ ਆ ਜਾਂ ਬਿਰਧ ਮਾਂ-ਬਾਪ ਦਾ ਕਿਤੇ ਜਾਣਾ ਜ਼ਰੂਰੀ ਆ? ਇਹ ਇੱਕ ਆਮ ਗੱਲ ਆ, ਬਹੁਤ ਘਰਾਂ ਦੇ ਵਿੱਚ ਇਹ ਕੰਮ ਹੋ ਰਿਹਾ। ਇੱਕ ਇੱਕ ਘਰ ਦੀ ਕਹਾਣੀ ਨਹੀਂ ਹੈਗੀ, ਘਰ ਘਰ ਦੀ ਕਹਾਣੀ ਹੈ, ਘਰ ਘਰ ਦੇ ਵਿੱਚ।